ਕੀ ਸੁਖਬੀਰ ਸਿੰਘ ਬਾਦਲ ਹੁਣ ਅਸਤੀਫਾ ਦੇ ਦੇਣਗੇ? ਕੀ ਅਕਾਲੀ ਦਲ ਬਾਦਲ ਧੜੇ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਅਸਤੀਫਾ ਦੇਣ ਲਈ ਮਜਬੂਰ ਕੀਤਾ ਜਾਵੇਗਾ? ਕੀ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਵਿਕਾਸ ਪੁਰਖ ਦੇ ਵਜੋਂ ਜਾਣੇ ਜਾਣ ਲੱਗੇ ਸੁਖਬੀਰ ਬਾਦਲ, ਜਿਹੜੇ ਹਾਲ ਹੀ ਦੇ ਵਿੱਚ ਦੁਬਾਰਾ ਪ੍ਰਧਾਨ ਬਣੇ ਨੇ, ਕੀ ਉਹਨਾਂ ਨੂੰ ਆਪਣੀ ਪ੍ਰਧਾਨਗੀ ਦੀ ਕੁਰਸੀ ਤੋਂ ਹੱਥ ਖੋਹਣਾ ਪਵੇਗਾ? ਇਹ ਸਾਰੇ ਸਵਾਲ ਖੜੇ ਹੋ ਰਹੇ ਆ ਜਿਸ ਵੇਲੇ ਵਿਰੋਧੀ ਧੜੇ ਔਰ ਖਾਸ ਤੌਰ ਦੇ ਉੱਤੇ ਸੁਧਾਰ ਲਹਿਰ ਔਰ ਪੰਜ ਮੈਂਬਰੀ ਕਮੇਟੀ ਦੇ ਨਾਲ ਜੁੜੇ ਹੋਏ ਜਿਹੜੇ ਲੀਡਰ ਨੇ, ਉਹ ਤੰਜ ਕੱਸਦੇ ਨਜ਼ਰ ਆ ਰਹੇ ਆ। ਦਰਅਸਲ ਸੁਖਬੀਰ ਸਿੰਘ ਬਾਦਲ ਇਹਨਾਂ ਲੁਧਿਆਣਾ ਜ਼ਿਮਨੀ ਇਲੈਕਸ਼ਨਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਲੁਧਿਆਣਾ ਵੈਸਟ ਦੀ ਜਿਹੜੀ ਜ਼ਿਮਨੀ ਚੋਣ ਹੋਈ ਹੈ, ਸੁਖਬੀਰ ਸਿੰਘ ਬਾਦਲ ਨੇ ਪਰਉਪਕਾਰ ਘੁੰਮਣ ਦੀ ਪਿੱਠ ਦੇ ਉੱਤੇ ਪੂਰਾ ਥਾਪੜਾ ਰੱਖਿਆ ਔਰ ਚੋਣ ਮੈਦਾਨ ਦੇ ਵਿੱਚ ਪ੍ਰਚਾਰ ਵੀ ਡਟ ਕੇ ਕੀਤਾ, ਘਰ ਵਾਪਸੀਆਂ ਕਰਵਾਈਆਂ, ਭਾਵੇਂ ਉਹ ਸਿਕੰਦਰ ਸਿੰਘ ਮਲੂਕਾ ਹੋਣ, ਭਾਵੇਂ ਉਹ ਬਾਕੀ ਦੇ ਲੀਡਰ ਹੋਣ, ਸੋਹਣ ਸਿੰਘ ਠੰਡਲ ਹੋਣ, ਜਿਨ੍ਹਾਂ ਨੂੰ ਵਾਪਸ ਲਿਆਂਦਾ ਗਿਆ, ਪਰ ਇਸ ਦੇ ਬਾਵਜੂਦ ਪਾਰਟੀ ਆਪਣਾ ਵੋਟ ਪਰਸੈਂਟੇਜ ਕੋਈ ਬਹੁਤਾ ਨਹੀਂ ਵਧਾ ਸਕੀ। ਪਿਛਲੀਆਂ ਚੋਣਾਂ ਦੇ ਵਿੱਚ ਅੱਠ ਪੁਆਇੰਟ ਪੰਜ ਦੇ ਕਰੀਬ ਪ੍ਰਤੀਸ਼ਤ ਰਹੀ, ਯਾਨੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਮਹੇਸ਼ ਇੰਦਰ ਗਰੇਵਾਲ ਇੱਥੋਂ ਚੋਣ ਲੜੇ, ਤੇ ਲੰਘੇ ਦਿਨੀ ਜਿਹੜਾ ਨਤੀਜਾ ਸਾਹਮਣੇ ਆਇਆ ਉਸ ਮੁਤਾਬਕ ਇਹ ਵੋਟ ਪ੍ਰਤੀਸ਼ਤ ਵੱਧ ਕੇ ਮਹਿਜ਼ ਨੌ ਦਸ਼ਮਲਵ ਇੱਕ ਫੀਸਦੀ ਤੱਕ ਪਹੁੰਚ ਸਕਿਆ ਜਾਣਕਾਰੀ ਮੁਤਾਬਕ। ਹੁਣ ਇੰਨਾ ਕੁ ਵੋਟ ਪ੍ਰਤੀਸ਼ਤ ਵਿੱਚ ਇਜ਼ਾਫਾ ਜਿਹੜਾ ਉਹ ਅਕਾਲੀ ਦਲ ਨੂੰ ਕਿਤੇ ਵੀ ਨਹੀਂ ਪਹੁੰਚਾ ਸਕਦਾ। ਜ਼ਮਾਨਤ ਜ਼ਬਤ ਹੋ ਗਈ ਉਹ ਵੱਖਰੀ ਗੱਲ ਹੈ, ਪਰਉਪਕਾਰ ਘੁੰਮਣ ਜਿਨ੍ਹਾਂ ਨੂੰ ਅੱਠ ਹਜ਼ਾਰ ਦੇ ਕਰੀਬ ਵੋਟਾਂ ਪਈਆਂ, ਉਹਨਾਂ ਨੂੰ ਜਿਹੜੀਆਂ ਇਹ ਵੋਟਾਂ ਅੱਠ ਹਜ਼ਾਰ ਦੇ ਕਰੀਬ ਪਈਆਂ ਨੇ, ਵਿਸ਼ਲੇਸ਼ਕ ਇਹ ਸੰਭਾਵਨਾ ਜਤਾ ਰਹੇ ਆ ਕਿ ਇਹ ਮਹਿਜ਼ ਉਹਨਾਂ ਦੇ ਆਪਣੇ ਕੰਮਾਂ ਔਰ ਆਪਣੇ ਆਧਾਰ ਕਰਕੇ ਪਈਆਂ ਨੇ, ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਮ ਮਾਤਰ ਯੋਗਦਾਨ ਹੋ ਸਕਦਾ। ਇਹੋ ਜਿਹੀ ਸਥਿਤੀ ਦੇ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਆ, ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਲਈ ਸਹੀ ਠਹਿਰਾਉਂਦੇ ਆ, ਜਿਹੜੇ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਪ੍ਰਧਾਨਗੀ ਦੀ ਕੁਰਸੀ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਹੋਰ ਕੋਈ ਲੈ ਹੀ ਨਹੀਂ ਸਕਦਾ ਜਾਂ ਕੋਈ ਇੰਨਾ ਹੱਕਦਾਰ ਹੈ ਹੀ ਨਹੀਂ, ਉਹ ਲੀਡਰ ਹੁਣ ਕੀ ਕਹਿਣਾ ਚਾਹੁੰਦੇ ਆ ਜਦੋਂ ਉਹਨਾਂ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹੜਾ ਉਹਨਾਂ ਦੇ ਮੁਤਾਬਕ ਪ੍ਰਧਾਨਗੀ ਦੀ ਕੁਰਸੀ ਵਾਸਤੇ ਇੱਕੋ ਇੱਕ ਲੀਡਰ ਸਹੀ ਹੈ, ਜੇ ਉਸ ਦੀ ਅਗਵਾਈ ਦੇ ਵਿੱਚ ਹੀ ਅਕਾਲੀ ਦਲ ਆਪਣਾ ਰਸੂਖ ਨਹੀਂ ਬਚਾ ਸਕਿਆ, ਚੋਣ ਵਿੱਚ ਉਹਨਾਂ ਨੇ ਜ਼ਮਾਨਤ ਜ਼ਬਤ ਕਰਵਾ ਦਿੱਤੀ, ਤੇ ਇਹੋ ਜਿਹੀ ਅਗਵਾਈ ਫਿਰ ਅਕਾਲੀ ਦਲ ਨੇ ਕਰਨੀ ਕੀ ਹੈ? ਸੀਨੀਅਰ ਲੀਡਰ, ਬੁੱਧੀਜੀਵੀ, ਸੀਨੀਅਰ ਪੱਤਰਕਾਰ ਇਹ ਮੰਨਦੇ ਨੇ ਕਿ ਲੁਧਿਆਣੇ ਵਿੱਚ ਅਕਾਲੀ ਦਲ ਦਾ ਵੋਟਰ ਹੈ, ਪੰਥਕ ਵੋਟਰ ਹੈ, ਪਰ ਇਸ ਦੇ ਬਾਵਜੂਦ ਪੰਥ ਨੂੰ ਵੋਟ ਨਹੀਂ ਪਈ। ਉੱਥੇ ਪੰਥਕ ਲੋਕ ਬੇਸ਼ੱਕ ਹੋਣਗੇ, ਪਰ ਕੀ ਉਹਨਾਂ ਸਾਰੇ ਪੰਥਕ ਲੋਕਾਂ ਨੇ ਅਕਾਲੀ ਦਲ ਨੂੰ ਵੋਟ ਪਾਈ ਹੈ? ਕੀ ਅੱਠ ਹਜ਼ਾਰ ਦੇ ਕਰੀਬ ਹੀ ਮਹਿਜ਼ ਪੰਥਕ ਲੋਕ ਜਿਹੜੇ ਨੇ ਉਹ ਵੈਸਟ ਹਲਕੇ ਦੇ ਵਿੱਚ ਲੁਧਿਆਣੇ ਦੇ ਹੈਗੇ ਆ। ਹੁਣ ਇੱਥੇ ਆ ਕੇ ਅਕਾਲੀ ਦਲ ਨੂੰ ਇਸ ਸਾਰੇ ਪ੍ਰਕਿਰਿਆ ਨੂੰ ਸਮਝਣ ਦੀ ਜ਼ਰੂਰਤ ਹੈ, ਅਕਾਲੀ ਦਲ ਦੇ ਭਵਿੱਖ ਨੂੰ ਸਮਝਣ ਦੀ ਜ਼ਰੂਰਤ ਹੈ। ਔਰ ਇੱਥੇ ਹੀ ਸਵਾਲ ਖੜੇ ਹੋ ਰਹੇ ਆ ਕਿ ਕੀ ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਨੂੰ ਅਸਤੀਫਾ ਦੇਣ ਦੇ ਲਈ ਮਜਬੂਰ ਕੀਤਾ ਜਾ ਸਕਦਾ ਜਾਂ ਉਹਨਾਂ ਤੋਂ ਮੰਗਿਆ ਜਾ ਸਕਦਾ। ਵੈਸੇ ਤਾਂ ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਹੈ ਉਸ ਦੇ ਵਿੱਚ ਕਲੀਅਰ ਹੀ ਹੋ ਚੁੱਕਿਆ ਕਿ ਲੋਕ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕਰ ਰਹੇ ਜਾਂ ਜਿਹੜੇ ਉਹਨਾਂ ਦੇ ਲੀਡਰ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕਰ ਰਹੇ, ਜਿਸ ਤੋਂ ਬਾਅਦ ਹੁਣ ਇਹ ਸਥਿਤੀ ਹੋਰ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਔਨ ਗਰਾਊਂਡ ਉਤਰਨ ਦੇ ਬਾਵਜੂਦ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੋਟਾਂ ਨਹੀਂ ਪਾਈਆਂ। ਔਰ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੀ ਪਾਰਟੀ ਜਿਹੜੀ ਪਾਰਟੀ ਦੇ ਲੀਡਰ, ਜਿਹੜੇ ਧੜੇ ਦੇ ਲੀਡਰ ਇਹ ਦਾਅਵਾ ਕਰਦੇ ਸੀ ਕਿ ਉਹਨਾਂ ਨੇ ਆਪਣੇ ਨਾਲ ਤੀਹ ਲੱਖ ਤੋਂ ਵੱਧ ਮੈਂਬਰ ਜੋੜ ਲਏ ਨੇ, ਨਵੀਂ ਭਰਤੀ ਕਰਵਾਈ ਹੈ, ਉਹਨਾਂ ਨੂੰ ਅੱਠ ਹਜ਼ਾਰ ਵੋਟਾਂ ਵੀ ਪੂਰੀਆਂ ਨਹੀਂ ਪਈਆਂ, ਉਹਨਾਂ ਨੂੰ ਨੌ ਹਜ਼ਾਰ ਵੋਟਾਂ ਵੀ ਪੂਰੀਆਂ ਨਹੀਂ ਪਈਆਂ। ਹੈਰਾਨੀ ਹੁੰਦੀ ਹੈ ਸੋਚ ਕੇ ਕਿ ਤੀਹ ਤੀਹ ਪੈਂਤੀ ਪੈਂਤੀ ਲੱਖ ਦੀ ਮੈਂਬਰ ਡਰਾਈਵ ਦਾ ਮੈਂਬਰਸ਼ਿਪ ਡਰਾਈਵ ਦਾ ਦਾਅਵਾ ਕਰਨ ਵਾਲਿਆਂ ਨੂੰ ਮਹਿਜ਼ ਅੱਠ ਅੱਠ ਹਜ਼ਾਰ ਨੌ ਨੌ ਹਜ਼ਾਰ ਵੋਟਾਂ ਪਈਆਂ ਨੇ। ਇੱਥੇ ਆ ਕੇ ਅਕਾਲੀ ਦਲ ਨੂੰ ਆਪਣੀ ਪੜਚੋਲ ਕਰਨ ਦੀ ਲੋੜ ਹੈ, ਸੈਲਫ ਰੀਅਲਾਈਜੇਸ਼ਨ ਦੀ ਲੋੜ ਹੈ ਔਰ ਇਸ ਸੈਲਫ ਰੀਅਲਾਈਜੇਸ਼ਨ ਤੋਂ ਬਾਅਦ ਅਗਲੀ ਰਣਨੀਤੀ ਬਣਾਉਣ ਦੀ ਲੋੜ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।